ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ? ਸਾਰੇ ਵਧੀਆ ਹੋ ਜੀ? ਆ ਪਹਿਲਾਂ ਆਹ ਵੀਡੀਓ ਚੈੱਕ ਕਰੋ, ਫਿਰ ਆਪਾਂ ਗੱਲ ਕਰਦੇ ਹਾਂ। ਆਜੋ ਕਿਰਾ।
ਮੂੰਹ ਨਾਲ ਹੁਣ ਅਸੀਂ ਐ ਕਹੀਏ ਵੀ ਸਰਸੇ ਵਾਲੇ ਮਾੜੇ ਆ? ਤੁਸੀਂ ਦੱਸੋ। ਹਾਲਾਂਕਿ ਮੈਂ ਕੋਈ ਸਰਸਾ ਪ੍ਰੇਮੀ ਦਾ ਕੋਈ ਉਹ ਨਹੀਂਗਾ, ਨਾ ਮੈਂ ਕੋਈ ਲੌਕਟ ਪਾਇਆ, ਮੈਂ ਗੁਰੂ ਘਰ ਦਾ ਮੰਨਣ ਵਾਲਾ ਬੰਦਾ, ਪਰ ਮੈਂ ਇਹਨਾਂ ਸੰਸਥਾ ਨੂੰ ਕਿਵੇਂ ਮਾੜਾ ਕਹਿ ਦਿਆਂ ਵੀਰ, ਜਿਹੜੇ ਪਹਿਲੇ ਫੋਨ ਤੇ ਆਉਂਦੇ ਆ, ਪੰਜ ਮਿੰਟਾਂ 'ਚ ਵੀਰ ਮੇਰੇ ਕੋਲੇ ਆਇਆ। ਬਾਈ ਯਾਰ, ਬਹੁਤ ਬਹੁਤ ਧੰਨਵਾਦ ਭਰਾ ਤੋਂ ਪਹੁੰਚਿਆ।
ਨਹੀਂ ਜੀ ਨਹੀਂ, ਸਾਡਾ ਕਰਮ ਹੈ।
ਤੇ ਕਿੰਨਵੇਂ ਵਾਰ ਹੋ ਗਿਆ ਡੋਨੇਟ ਵੀਰ?
ਸਾਡਾ ਡੋਨੇਟ ਤਾਂ ਵੀਰੇ ਵੈਸੇ ਤਾਂ ਯਾਦ ਨਹੀਂ।
ਯਾਦ ਹੀ ਨਹੀਂਗਾ। ਅੱਛਾ।
ਕਿੰਨੇ ਵਾਰੀ।
ਹਾਂਜੀ, ਸੁਣੀ ਜੀ ਗੱਲਬਾਤ ਜੀ, ਫਿਰ ਕਿਵੇਂ ਮਾੜਾ ਕਹਿ ਦਈਏ? ਗੱਲ ਬਾਈ ਸਹੀ ਕਰ ਰਿਹਾ ਆ। ਤੇ ਬਸ ਮੈਂ ਬਾਕੀ ਜ਼ਿਆਦਾ ਕੁਝ ਗੱਲਾਂ ਕਰਨੀਆਂ ਨੇਗੀਆਂ, ਤੇ ਪਤਾ ਹੀ ਹੈ ਸਭ ਨੂੰ। ਤੇ ਨਾ ਮੈਂ ਇਦਾਂ ਕਹਿਣਾ ਵੀ ਕਮੈਂਟ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਆਪੇ ਹੋਈ ਜਾਣਾ ਆਟੋਮੈਟਿਕਲੀ। ਮੈਂ ਸਿਸਟਮ ਲਾ ਦਿੱਤੇ ਇਦਾਂ ਦੇ ਆਪਣੇ ਚੈਨਲ ਦੇ ਉੱਤੇ, ਆਟੋਮੈਟਿਕ ਸਭ ਚੀਜ਼ਾਂ ਆਪਣੇ ਆਪ ਹੁੰਦੀਆਂ ਰਹਿੰਦੀਆਂ ਆ। ਉਹ ਹੁੰਦੀਆਂ ਕਿਵੇਂ ਆ, ਇਹ ਵੀ ਤੁਹਾਨੂੰ ਦੱਸੂਗਾ ਮੈਂ, ਇਹ ਵੀ ਦੱਸੂਗਾ ਤੁਹਾਨੂੰ ਵੀ ਉਹ ਹੁੰਦੀਆਂ ਕਿਵੇਂ ਆ। ਜੇ ਕੋਈ ਯੂਟਿਊਬਰ ਹੈਗਾ ਭਰਾ ਤਾਂ ਕਮੈਂਟ ਕਰਕੇ ਮੈਂ ਮੈਨੂੰ ਕਮੈਂਟ ਕਰਿਓ, ਮੈਂ ਤੁਹਾਨੂੰ ਦੱਸ ਦੂੰਗਾ ਵੀ ਆਟੋਮੈਟਿਕ ਇਹ ਸਿਸਟਮ ਹੁੰਦਾ ਕਿਵੇਂ ਆ। ਆਪੇ ਵੀਡੀਓ ਸ਼ੇਅਰ ਹੋ ਜਾਣੀ ਆ, ਆਪੇ ਵੀਡੀਓ ਚੱਲਣੀ ਆ, ਆਪੇ ਤੁਹਾਡਾ ਮੋਨੀਟਾਈਜ਼ ਹੋ ਜਾਣਾ, ਸਭ ਕੁਝ ਆਪਣੇ ਆਪ ਹੀ ਹੋ ਜਾਣਾ ਆ। ਇਹ ਅੱਜ ਤੋਂ ਦੋ ਦੋ ਤਿੰਨ ਸਾਲ ਪਹਿਲਾਂ ਵੀ ਮੈਂ ਦੱਸੀ ਸੀ ਇਹ ਗੱਲ ਵੀ ਇਹ ਹੁੰਦਾ ਕਿਵੇਂ ਆ, ਠੀਕ ਆ। ਤੇ ਪਰ ਗੱਲ ਕਿਸੇ ਨੇ ਸੁਣੀ ਨਹੀਂ ਸੀਗੀ। ਠੀਕ ਹੋ ਗਿਆ ਜੀ। ਬਾਕੀ ਆ ਬਾਈ ਬਾਰੇ ਕੀ ਕਿਹਾ ਬਾਈ ਨੇ, ਇਹਦੇ ਬਾਰੇ ਜ਼ਰੂਰ ਦੱਸਿਓ। ਠੀਕ ਹੋ ਗਿਆ, ਓਕੇ ਹੋ ਗਿਆ ਜੀ, thank you ਹੋ ਗਿਆ।